ਦੇਖ ਸਕਦੇ ਹੋ, ਫਾਜ਼ਿਲਕਾ ਦੇ ਪਿੰਡ ਮੰਡੀ ਲਾਧੂਕਾ ਦੇ ਵਿੱਚ ਮੈਡਮ ਪੂਜਾ ਲੂਥਰਾ ਵੱਲੋਂ ਜਿਹੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਯਾਨੀ ਕਿ ਜਿਸ ਤਰ੍ਹਾਂ ਬਰਸਾਤ ਦੇ ਕਾਰਨ ਹੈ, ਜਿਹੜੀਆਂ ਤਰਪਾਲਾਂ ਮੰਡੀ ਲਾਧੂਕਾ ਦੇ ਵਿੱਚ, ਅੱਜ ਦਾਣਾ ਮੰਡੀ ਦੇ ਵਿੱਚ ਮੈਡਮ ਪੂਜਾ ਲੂਥਰਾ ਮੌਜੂਦ ਨੇ। ਆਏ ਸਰ, ਨਾਮ ਤੁਹਾਡਾ?
ਕਰਮ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਬੱਲੇ ਸ਼ਾਹ ਟਾਹਣੀ।
ਅੱਜ ਤੁਹਾਡੇ ਕੋਲ ਕੌਣ ਪਹੁੰਚੇ?
ਹਾਂਜੀ, ਮੈਡਮ ਪੂਜਾ ਲੂਥਰਾ।
ਜੀ, ਬਰਸਾਤ ਵੀ ਬਹੁਤ ਹੋ ਰਹੀ ਹੈ ਤੇ ਦੂਸਰੇ ਪਾਸੇ ਹੜ੍ਹਾਂ ਦੀ ਸਥਿਤੀ ਵੀ ਬਣੀ ਹੋਈ ਹੈ।
ਹਾਂਜੀ ਸਰ।
ਕਿਸ ਤਰ੍ਹਾਂ ਦੇਖਦੇ ਹੋ ਮੈਡਮ ਪੂਜਾ ਲੂਥਰਾ ਦੇ?
ਬਹੁਤ ਵਧੀਆ ਵੇਖਦੇ ਆ ਵੀ, ਮਤਲਬ ਸਾਡੀ ਸਹਾਇਤਾ ਫੁੱਲ ਕਰਦੇ ਆ।
ਸਥਿਤੀ ਦੀ ਗੱਲ ਕੀਤੀ, ਪਾਣੀ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਇਸ
ਪਾਣੀ ਸਰ ਜਿਸ ਲੇ ਪਈਏ ਉਸ ਲੇ ਵਧਾ ਹੀ ਜਾਂਦਾ ਹੈ।
ਮੇਰਾ ਨਾਮ ਬੰਤਾ ਸਿੰਘ ਹੈ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗੁੱਦੜ ਬੈਣੀ ਦੇ।
ਤੁਹਾਡੇ ਕੋਲ ਅੱਜ ਕੌਣ ਪਹੁੰਚਿਆ?
ਸਾਡੇ ਕੋਲ ਇਹ ਭਾਜੀ ਪਹੁੰਚੇ ਨੇ, ਪੂਜਾ ਮੈਡਮ ਹੈ। ਉਹਨਾਂ ਨੇ ਲੋਕਾਂ ਦੀ ਬਹੁਤ ਬਾਂਹ ਫੜੀ, ਬਹੁਤ ਕੁਝ ਦਿੱਤਾ ਸਾਨੂੰ ਤੇ ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ।
ਗੱਲ ਦੇਣ ਦੀ ਕੀਤੀ ਹੈ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ।
ਹਾਂਜੀ।
ਤੁਸੀਂ ਇਸ ਜਗ੍ਹਾ ਤੇ ਬੈਠੇ ਹੋ, ਮੈਡਮ ਵੱਲੋਂ ਕੀ ਪ੍ਰੋਵਾਈਡ ਕੀਤਾ ਗਿਆ?
ਹਾਂਜੀ, ਬਹੁਤ ਕੁਝ ਦਿੱਤਾ ਸੀ, ਜਿੰਨਾ ਕੁਝ ਉਹਦੇ ਕੋਲ ਹੈਗਾ ਸੀ ਬਹੁਤ ਵੰਡ ਰਹੀ ਹੈ ਰਾਸ਼ਨ ਬਹੁਤ। ਆਟਾ ਵੀ, ਘਿਓ ਵੀ, ਚੀਨੀ ਵੀ, ਦਾਲਾਂ ਵੀ, ਸਭ ਕੁਝ ਦੇ ਰਹੇ, ਤਰਪਾਲਾਂ ਵੀ ਦੇ ਰਹੇ ਨੇ।
ਗੱਲ ਤਰਪਾਲਾਂ ਦੀ ਕੀਤੀ ਹੈ, ਲਗਭਗ ਅੱਜ ਕਿੰਨੀਆਂ ਤਰਪਾਲਾਂ ਵੰਡੀਆਂ ਨੇ?
ਅੱਜ 25 ਕੁ ਵੰਡ।
ਲਗਭਗ ਘਰ ਕਿੰਨੇ ਨੇ?
ਘਰ 25 ਤਰਪਾਲਾਂ, 25 ਘਰ ਹੀ ਪੂਰੇ ਆਏ।
ਜਿਹੜੀ ਗੱਲ ਕਰ ਲਈਏ, ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਹਾਲਾਤ ਬਹੁਤ ਮਾੜੇ ਨੇ।
ਹਾਂਜੀ, ਬਹੁਤ ਮਾੜੇ।
ਜਿਸ ਤਰ੍ਹਾਂ ਘਰ ਦਾ ਰਹਿਣ ਬਸੇਰਾ ਕਿਸ ਤਰ੍ਹਾਂ ਦਾ?
ਹਾਂਜੀ, ਅਸੀਂ ਹੁਣ ਸਾਰੇ ਇੱਥੇ ਮੰਡੀ 'ਚ ਹੀ ਰਹਿ ਰਹੇ ਹਾਂ। ਉੱਥੇ ਤਾਂ ਚੰਦ ਘਰ ਹਨ ਥੋੜੇ ਬਹੁਤੇ, ਉਹ ਵੀ ਹੁਣ ਪਾਣੀ ਉੱਤੇ ਪੈ ਜਾਏਗਾ।